ਚੰਡੀਗੜ੍ਹ ਦੇ ਵਿੱਚ ਇਸ ਸਮੇਂ traffic police ਦੀ ਸਖਤੀ ਵੇਖਣ ਨੂੰ ਮਿਲ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਵਾਰ ਦੇਖਿਆ ਸੀ ਤਸਵੀਰਾਂ ਦੇ ਵਿੱਚ ਕਿ ਮਾਪੇ ਆਪਣੇ ਨਾਬਾਲਗ ਬੱਚਿਆਂ ਨੂੰ ਵਾਹਨ ਫੜਾ ਦਿੰਦੇ ਨੇ, ਜਿਸ ਨਾਲ ਬਹੁਤ ਹੱਦ ਤੱਕ ਐਕਸੀਡੈਂਟਸ ਹੁੰਦੇ ਨੇ, ਹਾਦਸੇ ਹੁੰਦੇ ਨੇ। ਇਸੇ ਨੂੰ ਗੰਭੀਰਤਾ ਦੇ ਨਾਲ ਦੇਖਦੇ ਹੋਏ ਜੋ ਫੈਸਲੇ ਲਏ ਗਏ ਨੇ, ਹੁਣ ਸਖਤੀ ਵਰਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਜੇਕਰ ਨਾਬਾਲਗ ਕੋਈ ਵਾਹਨ ਚਲਾਉਂਦਾ ਹੋਇਆ ਨਜ਼ਰ ਆਇਆ ਤਾਂ ਉਹਨਾਂ ਦੇ ਸਿੱਧਾ ਮਾਪਿਆਂ ਦੇ ਉੱਤੇ ਵੀ Action ਲਿਆ ਜਾਵੇਗਾ। ਵਾਹਨ ਚਲਾਉਣ ਵਾਲੇ ਨਾਬਾਲਗ ਦੇ ਪਰਿਵਾਰ ਤੇ ਵੱਡਾ Action ਹੋਵੇਗਾ। ਮਾਪਿਆਂ ਨੂੰ 3 ਸਾਲ ਦੀ ਕੈਦ ਹੋਵੇਗੀ ਤੇ 25,000 ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। 3 ਸਾਲ ਦੀ ਕੈਦ ਹੋ ਸਕਦੀ ਹੈ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਨਾਬਾਲਗ ਬੱਚੇ ਵਾਹਨ ਚਲਾਉਂਦੇ ਹੋਏ ਨਜ਼ਰ ਆਏ। 3 ਸਾਲ ਦੀ ਕੈਦ ਤੋਂ ਇਲਾਵਾ 25,000 ਰੁਪਏ ਦਾ ਜੁਰਮਾਨਾ ਵੀ ਭਰਨਾ ਪੈ ਸਕਦਾ ਉਹਨਾਂ ਮਾਪਿਆਂ ਨੂੰ। 31 ਜੁਲਾਈ ਤੋਂ ਬਾਅਦ ਨਾਬਾਲਗ ਵਾਹਨ ਚਲਾਉਂਦੇ ਫੜੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਹੋਵੇਗੀ। ਮਾਲਕ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। 31 ਜੁਲਾਈ ਤੋਂ ਬਾਅਦ ਨਾਬਾਲਗ ਵਾਹਨ ਚਲਾਉਂਦਿਆਂ ਜੇਕਰ ਫੜਿਆ ਗਿਆ ਤਾਂ ਫਿਰ ਕਾਰਵਾਈ ਪੱਕੀ ਹੈ। ਤਾਂ ਹਾਲੇ ਵੀ ਸਮਾਂ ਹੈ ਉਹਨਾਂ ਮਾਪਿਆਂ ਦੇ ਲਈ ਵੀ ਤੇ ਉਹਨਾਂ ਬੱਚਿਆਂ ਦੇ ਲਈ ਵੀ ਜੋ ਹੁੱਲੜਬਾਜ਼ੀ ਵੀ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਇਸ ਦੇ ਵਿੱਚ ਸੇਫਟੀ ਸਿਰਫ ਉਹਨਾਂ ਬੱਚਿਆਂ ਦੀ ਨਹੀਂ ਬਲਕਿ ਰਾਹ ਜਾਂਦੇ ਹਰ ਇੱਕ ਸ਼ਖਸ ਦੀ ਸੇਫਟੀ ਦਾ ਸਵਾਲ ਹੈ। ਚੰਡੀਗੜ੍ਹ ਦੇ ਵਿੱਚ traffic police ਦੀ ਇਹ ਸਖਤੀ ਨਜ਼ਰ ਆ ਰਹੀ ਹੈ। ਵਾਹਨ ਚਲਾਉਣ ਵਾਲੇ ਕੋਲ ਆਪਣਾ ਲਾਇਸੈਂਸ ਹੋਣਾ ਚਾਹੀਦਾ ਹੈ ਬਕਾਇਦਾ, ਉਹ ਨਾਬਾਲਗ ਨਾ ਹੋਵੇ। ਜੇਕਰ ਨਾਬਾਲਗ ਪਾਇਆ ਗਿਆ ਤਾਂ ਫਿਰ ਉਸ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਮਾਪਿਆਂ ਦੇ ਉੱਤੇ ਕਾਰਵਾਈ ਹੋਵੇਗੀ। ਮਾਪਿਆਂ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ ਤੇ 25,000 ਰੁਪਏ ਦਾ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। 31 ਜੁਲਾਈ ਤੋਂ ਬਾਅਦ ਨਾਬਾਲਗ ਵਾਹਨ ਚਲਾਉਂਦੇ ਫੜੇ ਗਏ ਤਾਂ ਸਖਤ ਕਾਰਵਾਈ ਹੋਵੇਗੀ। ਮੇਰੀ ਸਹਿਯੋਗੀ ਪ੍ਰਿਯੰਕਾ ਫੋਨ ਲਾਈਨ ਤੇ ਨੇ ਮੇਰੇ ਨਾਲ। ਪ੍ਰਿਯੰਕਾ, ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਹੈ traffic police ਦੇ ਵੱਲੋਂ। ਅਕਸਰ ਦੇਖਿਆ ਗਿਆ ਕਿ ਨਾਬਾਲਗ ਜਿਹੜੇ ਆ ਹੁੱਲੜਬਾਜ਼ੀ ਵੀ ਕਰਦੇ ਨਜ਼ਰ ਆਉਂਦੇ ਨੇ, ਟ੍ਰੈਫਿਕ ਰੂਲਸ ਦੀ ਉਲੰਘਣਾ ਵੀ ਕਰਦੇ ਨੇ। ਵੱਡਾ ਹੁਣ ਫੈਸਲਾ ਲਿਆ ਗਿਆ ਕਿ ਉਹਨਾਂ ਦੇ ਮਾਪਿਆਂ ਤੇ ਕਾਰਵਾਈ ਹੋਵੇਗੀ।
ਦੇਖੋ, ਜੇ ਦੇਖਿਆ ਜਾਏ, ਹਾਲਾਂਕਿ ਪਹਿਲਾਂ ਵੀ ਕਾਫੀ ਸਖਤ ਕਾਨੂੰਨ ਬਣਾਏ ਗਏ ਨੇ ਤਾਂ ਜੋ ਅਜਿਹੀਆਂ ਘਟਨਾਵਾਂ ਨਾ ਹੋਣ, ਔਰ ਇਸੇ ਕਰਕੇ 18 ਸਾਲ ਦੀ ਜਿਹੜੀ ਉਮਰ ਹੈ ਉਹ ਨਿਰਧਾਰਿਤ ਕੀਤੀ ਗਈ ਹੈ। ਔਰ ਹੁਣ ਇੱਕ ਨਵਾਂ ਨੋਟੀਫਿਕੇਸ਼ਨ ਸਾਹਮਣੇ ਆਇਆ ਜਿਸ 'ਚ ਕਿਹਾ ਗਿਆ ਕਿ 18 ਸਾਲ ਦੀ ਉਮਰ ਤੋਂ ਘੱਟ ਜਿਹੜੇ ਬੱਚੇ ਨੇ ਉਹ ਚਾਹੇ ਦੋ ਪਹੀਆ ਵਾਹਨ ਹੋਣ ਦੇ ਨਾਲ ਹੋਣ ਜਾਂ ਫਿਰ ਚਾਰ ਪਹੀਆ ਵਾਹਨ ਦੇ ਨਾਲ ਹੋਣ, ਜੇ ਉਹ ਚਲਾਉਣਗੇ ਤਾਂ ਉਹਨਾਂ ਦੇ ਲਈ ਜਿਹੜੇ ਜਾਗਰੂਕਤਾ ਕੈਂਪ ਹੈ ਉਹ ਵੀ ਲਗਾਏ ਜਾਣਗੇ। ਲੇਕਿਨ ਜੇ ਉਸ ਤੋਂ ਬਾਅਦ ਵੀ ਇਹ ਪਾਇਆ ਜਾਂਦਾ ਕਿ ਬੱਚੇ ਜਿਹੜੇ ਹੈ ਘੱਟ ਉਮਰ ਦੇ ਚਲਾ ਰਹੇ ਨੇ, ਤਾਂ ਫਿਰ ਉਹਨਾਂ ਦੇ ਮਾਪਿਆਂ ਨੂੰ 3 ਸਾਲ ਦੀ ਕੈਦ ਔਰ 25,000 ਰੁਪਇਆ ਜੁਰਮਾਨਾ ਵੀ ਹੋ ਸਕਦਾ ਹੈ ਔਰ ਨਾਲ ਹੀ ਉਹ ਜਿਹੜਾ ਵਾਹਨ ਹੈ ਉਹ ਵੀ ਜ਼ਬਤ ਹੋ ਸਕਦਾ। ਹਾਲਾਂਕਿ ਇਸ ਨੂੰ ਲੈ ਕੇ ਜਾਗਰੂਕਤਾ ਜਿਹੜੇ ਕੈਂਪ ਹੈ ਉਹ ਲਗਾਉਣ ਦੀ ਗੱਲ ਆਖੀ ਗਈ ਹੈ। ਤਕਰੀਬਨ ਜਿਹੜੀ ਕਾਰਵਾਈ ਹੈ ਉਹ ਜੁਲਾਈ ਮਹੀਨੇ 'ਚ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ 1 ਅਗਸਤ ਤੋਂ ਲਾਗੂ ਹੋ ਜਾਣਾ ਜਿਹੜਾ ਨਵਾਂ ਨੋਟੀਫਿਕੇਸ਼ਨ ਇਸ ਦੇ ਅਕੋਰਡਿੰਗ ਇਸ। ਲੇਕਿਨ ਹੁਣ ਇਹ ਦੇਖਣਾ ਹੋਏਗਾ ਕਿ ਮਾਪੇ ਬੇਸ਼ੱਕ ਪਹਿਲਾਂ ਤੋਂ ਇਹ ਸ਼ਿਕਾਇਤ ਕਰਦੇ ਨੇ ਬਹੁਤ ਸਾਰੇ, ਲੇਕਿਨ ਅਸੀਂ ਦੇਖਿਆ ਸੜਕਾਂ ਦੇ ਉੱਤੇ ਕਈ ਜਿਹੜੇ ਛੋਟੀ ਉਮਰ ਦੇ ਬੱਚੇ ਨੇ, ਪਿੱਛੇ ਮਾਂ-ਬਾਪ ਬੈਠੇ ਹੁੰਦੇ ਨੇ ਜਾਂ ਹੋਰ ਪਰਿਵਾਰਕ ਮੈਂਬਰ ਆਪ ਖੁਦ ਬੈਠੇ ਹੁੰਦੇ ਨੇ। ਸੋ ਅਜਿਹੇ ਦੇ ਵਿੱਚ ਕੀ ਹੁਣ ਮਾਪਿਆਂ ਦਾ ਕੀ ਰਿਐਕਸ਼ਨ ਹੋਏਗਾ, ਕਿਉਂਕਿ ਸਾਰੇ ਜਿਹੜੇ ਲੋਕ ਨੇ ਉਹ ਅਵੇਅਰ ਨਹੀਂ ਔਰ ਬਹੁਤ ਸਾਰੇ ਲੋਕਾਂ ਨੂੰ ਨਵੇਂ ਜਿਹੜੇ ਨੋਟੀਫਿਕੇਸ਼ਨ ਹੁੰਦੇ ਨੇ ਉਹਨਾਂ ਦੀ ਜਾਣਕਾਰੀ ਨਹੀਂ ਮਿਲਦੀ। ਇਸ ਕਰਕੇ ਹੁਣ ਪੁਲਿਸ ਪ੍ਰਸ਼ਾਸਨ ਨੇ ਕਦਮ ਚੁੱਕਿਆ ਕਿ ਇਸ ਨੋਟੀਫਿਕੇਸ਼ਨ ਦੇ ਬਾਰੇ ਤਮਾਮ ਲੋਕਾਂ ਨੂੰ ਹਰ ਤਰੀਕੇ ਦੇ ਨਾਲ ਅਵੇਅਰ ਵੀ ਕੀਤਾ ਜਾਏਗਾ, ਜਾਗਰੂਕਤਾ ਜਿਹੜੇ ਕੈਂਪ ਨੇ ਉਹ ਵੀ ਲਗਾਏ ਜਾਣਗੇ। ਔਰ ਇਹ ਵੀ ਕਿਹਾ ਕਿ ਜੇਕਰ ਕਿਸੇ ਦਾ ਵਾਹਨ ਮੰਗ ਕੇ ਚਲਾਇਆ ਜਾਂਦਾ, ਯਾਨੀ ਕਿ ਕਈ ਵਾਰ ਹੁੰਦਾ ਕਿ ਕੋਈ ਰਿਸ਼ਤੇਦਾਰ ਜਾਂ ਫਿਰ ਆਂਢੀਆਂ ਗੁਆਂਢੀਆਂ ਤੋਂ ਵਾਹਨ ਮੰਗ ਕੇ ਲੈ ਜਾਂਦੇ ਨੇ ਬੱਚੇ, ਤਾਂ ਉਸ ਅਜਿਹੇ ਕੇਸ ਦੇ ਵਿੱਚ ਵੀ ਜੇਕਰ 18 ਸਾਲ ਤੋਂ ਘੱਟ ਉਮਰ ਦਾ ਬੱਚਾ ਕਿਸੇ ਤੋਂ ਮੰਗ ਕੇ ਲੈ ਕੇ ਗਿਆ ਤਾਂ ਫਿਰ ਉਹ ਜਿਹੜੀ ਕਾਰਵਾਈ ਆ ਉਹ ਉਸ ਵਾਹਨ ਦੇ ਚਾਲਕ ਤੇ ਹੋਏਗੀ, ਯਾਨੀ ਕਿ ਜਿਹੜਾ ਕਿ ਉਸਦਾ ਮਾਲਕ ਹੈ, ਮਾਲਕ ਤੇ ਹੋਏਗੀ। ਔਰ ਬੱਚਿਆਂ ਦੇ ਲਈ ਜਿਹੜੇ ਅਵੇਅਰਨੈਸ ਕੈਂਪ ਲਗਾਏ ਜਾਣਗੇ। ਸੋ ਹੁਣ ਇਹ ਸਿੱਧੀ ਸਿੱਧੀ ਜਿਹੜੀ ਚੇਤਾਵਨੀ ਹੈ ਮਾਪਿਆਂ ਦੇ ਲਈ ਵੀ ਔਰ ਉਹਨਾਂ ਲੋਕਾਂ ਦੇ ਲਈ ਵੀ ਜਿਹੜੇ ਕਿ ਛੋਟੇ ਬੱਚਿਆਂ ਦੇ ਹੱਥ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਦਿੰਦੇ ਨੇ। ਨਾਬਾਲਗਾਂ ਨੂੰ ਹੁਣ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਦੇਣ ਤੋਂ ਜਿਹੜੇ ਮਾਪੇ ਨੇ ਉਹਨਾਂ ਨੂੰ ਗੁਰੇਜ਼ ਕਰਨਾ ਪਏਗਾ। 31 ਜੁਲਾਈ ਤੋਂ ਬਾਅਦ ਹੁਣ ਇਹ ਜਿਹੜਾ ਨੋਟੀਫਿਕੇਸ਼ਨ ਹੈ ਇਸ ਦੇ ਅਕੋਰਡਿੰਗ ਇਹ ਜਿਹੜੀ ਸਜ਼ਾ ਨਿਰਧਾਰਿਤ ਕੀਤੀ ਹੈ, ਸਜ਼ਾ ਵੀ ਹੋਏਗੀ ਔਰ ਜੁਰਮਾਨਾ ਵੀ ਹੋਏਗਾ। ਜੀ।
ਜੀ, ਠੀਕ ਹੈ ਪ੍ਰਿਯੰਕਾ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਹਾਨੂੰ ਦੱਸ ਦਈਏ ਕਿ 3 ਸਾਲ ਦੀ ਕੈਦ ਹੋ ਸਕਦੀ ਹੈ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਨਾਬਾਲਗ ਬੱਚੇ ਵਾਹਨ ਚਲਾਉਂਦੇ ਹੋਏ ਨਜ਼ਰ ਆਏ। 25,000 ਦਾ ਜੁਰਮਾਨਾ ਵੀ ਉਹਨਾਂ ਨੂੰ ਭਰਨਾ ਪੈ ਸਕਦਾ ਹੈ। 31 ਜੁਲਾਈ ਤੋਂ ਬਾਅਦ ਜੇਕਰ ਕੋਈ ਵੀ ਨਾਬਾਲਗ ਵਾਹਨ ਚਲਾਉਂਦਾ ਨਜ਼ਰ ਆਇਆ ਤਾਂ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਮਾਪਿਆਂ ਦੇ ਉੱਤੇ ਵੀ ਸਖਤ ਕਾਰਵਾਈ ਹੋਵੇਗੀ।